ਸ਼ੰਭੂ ਬਾਰਡਰ ਤੇ ਕਿਸਾਨਾਂ ਦਾ ਮੋਰਚਾ ਚੱਲ ਰਿਹਾ, ਦੂਜੇ ਪਾਸੇ ਹੋਰ ਥਾਵਾਂ ਦੇ ਉੱਤੇ ਵੀ ਕਿਸਾਨ ਬੈਠੇ ਨੇ। ਚਾਲੀ ਦਿਨ ਦੇ ਕਰੀਬ ਹੋ ਗਿਆ, ਪਰ ਅੱਜ ਇੱਕ ਹੋਰ ਗੱਲ ਸਾਹਮਣੇ ਦੇਖਣ ਨੂੰ ਆਈ। ਬੀਅਰ ਦੀਆਂ ਪੇਟੀਆਂ ਭਰੀਆਂ ਹੋਈਆਂ ਸ਼ਰਾਬ ਦੀਆਂ, ਜਿਹੜੀ ਕਿ ਐਕਸਪਾਇਰੀ ਡੇਟ ਸੀ, ਇਸ ਦੀਆਂ ਫੋਟੋਆਂ ਕਿਸਾਨ ਆਗੂਆਂ ਵੱਲੋਂ ਵੀ ਜਿਹੜੀਆਂ ਜਨਤਕ ਕੀਤੀਆਂ ਗਈਆਂ, ਪੁਲਿਸ ਨੂੰ ਸੂਚਨਾ ਦਿੱਤੀ ਗਈ, ਐਸਐਸਪੀ ਪਟਿਆਲਾ ਨੂੰ ਸੂਚਨਾ ਦਿੱਤੀ ਗਈ, ਪਰ ਕਿਸਾਨਾਂ ਨੂੰ ਕੋਈ ਇਸ ਦਾ ਠੋਸ ਜਵਾਬ ਨਹੀਂ ਮਿਲਿਆ ਕਿ ਟਰੱਕ ਜਿਹੜਾ ਪਲਟਿਆ ਗਿਆ ਉੱਥੇ ਜਾਂ ਪੇਟੀਆਂ ਪਲਟੀਆਂ ਗਈਆਂ, ਕਿੱਥੋਂ ਆਈਆਂ ਸ਼ਰਾਬ ਦੀਆਂ ਇਹ ਬੀਅਰ ਦੀਆਂ ਬੋਤਲਾਂ ਔਰ ਇਹ ਕਿਉਂ ਇੱਥੇ ਸੁੱਟੀਆਂ ਗਈਆਂ। ਕੀ ਕਿਸਾਨ ਮੋਰਚੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ? ਔਰ ਕਿਸਾਨਾਂ ਨੇ ਤੇ ਇੱਥੋਂ ਤੱਕ ਖਦਸ਼ਾ ਪ੍ਰਗਟਾਇਆ ਕਿ ਜੇ ਉੱਥੇ ਪਈ ਹੋਈ ਇਸ ਤਰ੍ਹਾਂ ਸ਼ਰਾਬ ਜਿਹੜਾ ਢੇਰ ਕੀਤੀ ਗਈ ਸੀ, ਇਸ ਦੇ ਵਿੱਚੋਂ ਕੋਈ ਅਣਜਾਣੇ ਦੇ ਵਿੱਚ ਵੀ ਉੱਥੋਂ ਪੀ ਲੈਂਦਾ ਤਾਂ ਉਸ ਦਾ ਨੁਕਸਾਨ ਜਾਨੀ ਤੌਰ ਤੇ ਹੋ ਸਕਦਾ ਸੀ। ਪਹਿਲਾਂ ਹੀ ਸ਼ਰਾਬ ਦੇ ਨਾਲ, ਜਾਲੀ ਸ਼ਰਾਬ ਦੇ ਨਾਲ, ਜ਼ਹਿਰੀਲੀ ਸ਼ਰਾਬ ਦੇ ਨਾਲ ਕਈ ਮੌਤਾਂ ਹੋ ਚੁੱਕੀਆਂ ਨੇ। ਉਹ ਮਾਮਲਾ ਹਾਲੇ ਠੰਡਾ ਨਹੀਂ ਹੋਇਆ, ਉਸ ਦੀ ਹਾਲੇ ਇਨਸਾਫ ਮਿਲਣਾ ਬਾਕੀ ਹੈ। ਸਿੱਟ ਬਣੀ ਹੋਈ ਹੈ, ਜਾਂਚ ਕਰ ਰਹੀ ਹੈ ਕਿ ਕੀ ਹੋਇਆ ਕੀ ਨਹੀਂ ਹੋਇਆ, ਪਰ ਇੱਕ ਨਵਾਂ ਮਾਮਲਾ ਸਾਹਮਣੇ ਆ ਗਿਆ। ਇਸ ਨੂੰ ਲੈ ਕੇ ਅਸੀਂ ਕਿਸਾਨ ਆਗੂ sarwan singh pandher ਦੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ ਕਿ ਕਿਵੇਂ ਉਹਨਾਂ ਕੋਲੇ ਸੂਚਨਾ ਪਹਿਲਾਂ ਆਉਂਦੀ ਹੈ। ਬੀਤੀ ਰਾਤ ਦਾ ਮਸਲਾ ਸੀ ਔਰ ਪਟਿਆਲਾ ਪੁਲਿਸ ਨੂੰ ਦੱਸ ਵੀ ਦਿੱਤਾ ਗਿਆ ਤੇ ਹਾਲੇ ਤੱਕ ਉਹਨਾਂ ਨੇ ਕੋਈ ਉਸ ਦੇ ਉੱਤੇ ਨਹੀਂ ਦੱਸਿਆ ਕਿ ਸਟੇਟਸ ਰਿਪੋਰਟ ਕੀ ਹੈ, ਕਿੱਥੋਂ ਆਈ ਸ਼ਰਾਬ ਔਰ ਕਿਵੇਂ ਉੱਥੇ ਕੋਈ ਸੱਟ ਗਿਆ ਔਰ ਮੋਰਚੇ ਦੀ ਥਾਂ ਹੀ ਕਿਉਂ ਚੁਣਿਆ ਗਿਆ, ਸ਼ੰਭੂ ਮੋਰਚਾ ਹੀ ਕਿਉਂ ਚੁਣਿਆ ਗਿਆ, ਸ਼ੰਭੂ ਬਾਰਡਰ ਹੀ ਕਿਉਂ ਚੁਣਿਆ ਗਿਆ। ਸਰਵਣ ਸਿੰਘ ਆਗੂ, sarwan singh pandher ਕਿਸਾਨ ਆਗੂ ਕੀ ਕਹਿ ਰਹੇ ਨੇ, ਪਹਿਲਾਂ ਉਹ ਸੁਣੋ, ਫਿਰ ਦੱਸਦੇ ਹਾਂ ਕਿ ਉੱਥੇ ਕਿੰਨੀ ਕੁ ਸ਼ਰਾਬ ਹੈ ਜਿਹੜੀ ਉਹ ਉਲਟਾਈ ਗਈ ਸੀ ਉੱਥੇ ਮੋਰਚੇ ਦੇ ਨੇੜੇ, ਜਿਹੜਾ ਕੀ ਹੈ ਮਿਲੀ ਹੈ, ਬਰਾਮਦ ਹੋਈ ਹੈ।
ਆ ਲਾਹ ਕੇ ਕੋ ਸੁੱਟ ਕੇ ਰਾਤ ਚਲੇ ਗਏ ਐਸਐਸਪੀ ਨੂੰ ਦੱਸਤਾ ਪਟਿਆਲੇ ਨੂੰ।
ਇਹ ਤੁਸੀਂ ਸੂਚਨਾ ਦਿੱਤੀ ਸੀ ਪੁਲਿਸ ਨੂੰ?
ਹੂੰ ਹੂੰ
ਤੇ ਕਦੋਂ, ਰਾਤ ਦੀ ਗੱਲ ਹੈ ਜਾਂ ਅੱਜ ਦਿਨ ਵੇਲੇ ਦੀ?
ਨਾ, ਰਾਤ ਕਿਤੇ ਸੁੱਟ ਕੇ ਗਏ, ਸਵੇਰੇ ਬੰਦੇ ਗਏ ਸਾਡੇ।
ਇਹ ਕਿੰਨੀ ਕੁ ਦੂਰ ਹੈ ਮੋਰਚੇ ਤੋਂ?
ਆ ਮੋਰਚੇ ਦੇ ਲਾਗੇ ਕੋਈ ਰੁੱਖ ਰੱਖ ਉੱਥੇ ਸੁੱਟ ਗਏ।
ਅੱਛਾ, ਤੇ ਤੁਹਾਨੂੰ ਪਹਿਲੀ ਨਜ਼ਰੇ ਕਿਹਨੇ ਦੱਸਿਆ, ਕਿਸਾਨਾਂ ਨੇ ਆ ਕੇ?
ਸਾਡੇ ਬੰਦਿਆਂ ਨੇ ਵੀਡੀਓ ਬਣਾ ਕੇ ਭੇਜੀ ਸੀ ਲੀਡਰ ਸਾਡੇ ਨੂੰ।
ਅੱਛਾ ਅੱਛਾ, ਕਿਉਂਕਿ ਗਤੀਵਿਧੀਆਂ ਜਦੋਂ ਪਹਿਲਾਂ ਅੰਦੋਲਨ ਸੀ, ਤੁਸੀਂ ਉਦੋਂ ਵੀ ਜਾਣਦੇ ਹੋ ਕਿ ਬਾਹਰਲੇ ਅਨਸਰ ਵਿੱਚ ਵੜ ਜਾਂਦੇ ਹੁੰਦੇ ਸੀ, ਉਦੋਂ ਵੀ ਕਈ ਬੋਤਲਾਂ, ਕਈ ਪਊਏ ਲੋਕਾਂ ਕੋਲੋਂ ਬਰਾਮਦ ਹੁੰਦੇ ਰਹੇ ਆ। ਤੇ ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਜਾਣਬੁੱਝ ਕੇ ਹੋਇਆ ਕਿ ਕੋਈ ਹੋਰ ਵਜ੍ਹਾ ਹੋ ਸਕਦੀ ਹੈ?
ਹੂੰ ਉਹਨੂੰ ਦੇਖੋ ਦੇਖੋ ਜਾਣ ਬੁੱਝ ਕੇ ਕੀਤਾ। ਦੇਖੋ ਕਿਹੜਾ ਐਕਸਪਾਇਰੀ ਡੇਟ ਆ, ਜ਼ਹਿਰੀਲੀ ਸ਼ਰਾਬ ਵਾਲਾ ਮੁੱਦਾ ਚੱਲ ਰਿਹਾ।
ਜੀ ਹਾਂਜੀ।
ਉਹ ਜੇ ਸੁੱਟੀ ਤੇ ਸਾਡੇ ਮੋਰਚੇ ਦੇ ਲਾਗੇ ਜਿੱਥੇ ਮਰਜ਼ੀ ਸੁੱਟ ਆਉਂਦਾ।
ਹੂੰ
ਹੁਣ ਸਾਡੇ ਮੋਰਚੇ ਦੇ ਨੇੜੇ ਲਿਆ ਕੇ ਸੁੱਟੀ ਆ ਵੀ ਚੱਲ ਕੀਤਾ ਐਕਸਪਾਇਰੀ ਡੇਟਾਂ ਸੀ, ਕੋਈ ਉਹਨੂੰ ਫੜ ਕੇ ਪੀ ਲੈਂਦਾ, ਹੋਰ ਕੋਈ ਮੁੱਦਾ ਦੂਜੇ ਬੰਨੇ ਕੋ ਮੌਤ ਹੋ ਜਾਂਦੀ, ਨਵਾਂ ਪੈਣਾ ਪੈ ਜਾਂਦਾ।
ਹਾਂਜੀ, ਮਤਲਬ
ਤੇ ਇਹ ਹੁਣ ਮਨਸ਼ਾ ਸਰਕਾਰ ਦਾ ਕੰਮ ਹੈ ਨਾ, ਉੱਤੇ ਬ੍ਰਾਂਡ ਲਿਖਿਆ ਵਾ, ਸਭ ਕੁਝ ਲਿਖਿਆ, ਉਹ ਪਤਾ ਕਰੇ ਇਹ ਨੰਬਰ ਕਿਹੜੇ ਕਿਹੜੇ ਠੇਕੇ ਨੂੰ ਅਲਾਟ ਹੋਇਆ, ਕਿੱਥੇ ਗਿਆ।
ਹੂੰ ਇਹ ਸ਼ਰਾਬ ਪੰਜਾਬ ਦੀ ਸੀ, ਪੰਜਾਬ ਬ੍ਰਾਂਡ ਦੀ?
ਹਾਂ, ਮੈਂ ਪਾਈ ਆ ਫੋਟੋ ਪਾਈ, ਤੁਹਾਨੂੰ ਨਹੀਂ ਮਿਲੀ? ਸਭ ਤੋਂ ਪਾਇਆ।
ਜੀ। ਤੇ ਹੁਣ ਤੱਕ ਪੁਲਿਸ ਨੇ ਤੁਹਾਡੇ ਨਾਲ ਕੋਈ ਹੋਇਆ ਬਾ ਰਾਬਤਾ, ਬਾਅਦ ਚ ਕੋਈ ਕਾਰਵਾਈ ਕੀਤੀ?
ਨਾ ਨਾ, ਬਸ ਪੁਲਿਸ ਨੂੰ ਦੱਸ ਦਿੱਤਾ ਵਾ, ਇਹ ਪਹਿਲੋਂ ਨਹੀਂ ਦੱਸੀ ਤੇ ਨਾ ਗਾਂਹ ਕਦੋਂ ਦੱਸਣੀ ਅਜੇ ਤੱਕ। ਇੰਨੇ ਪੁਲਿਸ ਵਾਲੇ ਫੜਾਏ, ਉਹ ਨਹੀਂ ਮੁੜ ਕੇ ਦੱਸਿਆ ਉਹਦਾ ਕੀ ਬਣਿਆ।
ਹੂੰ। ਮਤਲਬ ਤੁਸੀਂ ਜਿਹੜੀ ਸੂਚਨਾ ਦਿੰਦੇ ਹੋ ਵੀ ਆਹ ਗਲਤ ਹੋ ਰਿਹਾ, ਉਹਦਾ ਜਵਾਬ ਕਦੇ ਮੁੜ ਕੇ ਨਹੀਂ ਦਿੱਤਾ ਪੁਲਿਸ ਨੇ?
ਮਾ ਸਾਨੂੰ ਤਾਂ ਨਹੀਂ ਕਦੀ ਮਿਲਿਆ।
ਹੂੰ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਲੱਗਦਾ ਨਹੀਂ ਕਿ ਇਹਦੇ ਉੱਤੇ, ਕਿਉਂਕਿ ਇੰਨੀਆਂ ਵੱਡੀਆਂ ਇਹ ਗੱਲਾਂ ਹੋ ਜਾਣ, ਤੇ ਫਿਰ ਇੱਕ ਮੀਟਿੰਗ ਦੇ ਵਿੱਚ ਸਾਰੀਆਂ ਗੱਲਾਂ ਰੱਖੋਗੇ ਤੁਸੀਂ ਪੰਜਾਬ ਨਾਲ ਜੇ ਹੁੰਦੀ ਹੈ ਮੀਟਿੰਗ?
ਹਾਂ, ਅੱਜ ਐਸਐਸਪੀ ਨਾਲ ਮੀਟਿੰਗ ਕਰਕੇ ਰੱਖੀਆਂ ਤਾਂ ਹੈ, ਬਸ ਕਰਾਂਗੇ, ਇਹ 'ਚ ਕਿਹੜੀ ਗੱਲ ਆ।
ਜੀ
ਸਰਕਾਰ ਨੂੰ ਤਾਂ ਕਰਾਂਗੇ ਵੀ ਸਾਡੇ ਨੇੜੇ ਤੇੜੇ ਜੋ ਕੁਝ ਹੋ ਰਿਹਾ, ਤੁਸੀਂ ਆਂਦੇ ਕਿਸਾਨ ਪੱਖੀ ਆ, ਕਿਸਾਨ ਉਲਟ ਹੋਈ ਜਾਂਦੇ ਆ।
ਜੀ ਜੀ। ਤੇ ਇੱਕ ਮੇਰਾ ਜੀ ਜੀ
ਅਜੇ ਤੱਕ ਤਾਂ ਇਹ ਹਾਂ ਹਾਂ ਅਜੇ ਤੱਕ ਤਾਂ ਇਹ ਬਿਜਲੀ ਦਾ ਪ੍ਰਬੰਧ ਨਹੀਂ ਕਰ ਸਕੇ ਮੋਰਚੇ ਦੇ ਨੇੜੇ।
ਹੂੰ। ਤੇ ਤੁਹਾਨੂੰ ਹੋਰ, ਕਿਉਂਕਿ ਦਿਨ ਕਾਫੀ ਹੋ ਚੱਲੇ ਆ ਤੇ ਹੁਣ ਚੋਣ ਜਾਬਤੇ ਤੇ ਤੁਸੀਂ ਪਹਿਲਾਂ ਹੀ ਸਟੈਂਡ ਕਲੀਅਰ ਕਰਤਾ ਕਿ ਅਸੀਂ ਆਪਣਾ ਹੋਰ ਨੁਕਸਾਨ ਕਰਾਉਣਾ ਨਹੀਂ ਮੁੰਡੇ ਕੁੜੀਆਂ ਦਾ, ਨਾ ਕਿਸਾਨਾਂ ਦਾ, ਮਜ਼ਦੂਰਾਂ ਦਾ, ਇੱਥੇ ਬੈਠਾਂਗੇ। ਤੇ ਇਸ ਚੋਣ ਜਾਬਤੇ ਦੇ ਦੌਰਾਨ ਹੋਰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਆ ਰਹੀਆਂ? ਜਿਵੇਂ ਕਿ ਨਾ ਤਾਂ ਬਿਜਲੀ ਦੇ ਪ੍ਰਬੰਧ ਕਰਕੇ ਦਿੱਤਾ ਗਿਆ, ਉਲਟਾ ਸ਼ਰਾਬ ਐਕਸਪਾਇਰੀ ਨੇੜੇ ਸੁੱਟ ਕੇ ਮੋਰਚੇ ਦੇ।
ਆਹ ਨੀ ਬਿਜਲੀ ਆ, ਪਾਣੀ ਆ, ਹੁਣ ਇਹਨਾਂ ਦੀ ਫੋਰਸ ਹੀ ਨਹੀਂ ਉੱਥੇ ਲੱਗ ਹੈਗੀ, ਥੋੜੀ ਕੱਲੀ ਆ। ਉਹ ਫਿਰ ਗੱਡੀਆਂ ਵੱਜਣ ਦਾ ਪਹਿਲੋਂ ਅੰਨੀ ਫੋਰਸ, ਫਿਰ ਫਿਰ ਜ਼ਰੂਰਤ ਵਾਲੀ ਵੀ ਨਹੀਂ ਹੈਗੀ ਜਿਹੜਾ ਆਪਣੇ ਨਾਕੇ ਤੇ ਟ੍ਰੈਫਿਕ ਚੇਂਜ ਹੋ ਕੇ ਜਾਵੇ।
ਅੱਛਾ। ਹੂੰ। ਅੱਛਾ। ਇਹ ਜਿਹੜੇ ਬੀਅਰ ਦੇ ਕੇਨ ਮਿਲੇ, ਬੋਤਲਾਂ ਮਿਲੀਆਂ, ਪੇਟੀਆਂ ਮਿਲੀਆਂ, ਇਸ ਦੀ ਜਿਹੜੀ ਮੈਨੂਫੈਕਚਰਿੰਗ ਡੇਟ ਆ ਤਿੰਨ ਮਾਰਚ ਵੀਹ ਸੌ ਤੇਈ ਲਿਖੀ ਗਈ ਹੈ। ਤਾਂ ਹੁਣ ਕੀ ਇਸ ਦਾ ਮਤਲਬ ਇਹ ਹੈ ਕਿ ਇਸ ਦੀ ਕੁਝ ਐਕਸਪਾਇਰੀ ਡੇਟ ਵੀ ਇਸ ਦੇ ਉੱਤੇ ਦੇਖੀ ਗਈ ਹੈ। ਔਰ ਕਿਸਾਨ ਆਗੂਆਂ ਨੇ ਜੋ ਕਿਹਾ, ਇਸ ਮਾਮਲੇ ਦੇ ਵਿੱਚ ਪਟਿਆਲਾ ਪੁਲਿਸ ਤੋਂ ਜਾਂਚ ਦੀ ਮੰਗ ਕੀਤੀ ਹੈ। ਕਿਸਾਨ ਆਗੂਆਂ ਨੇ ਕਿਹਾ ਕਿ ਐਸਐਸਪੀ ਪਟਿਆਲਾ ਨੂੰ ਇਸ ਮਾਮਲੇ ਦੀ ਸਾਰੀ ਜਿਹੜੀ ਹੈ ਜਾਣਕਾਰੀ ਵੀ ਦਿੱਤੀ ਗਈ ਹੈ, ਮਾਮਲੇ ਦੀ ਜਾਂਚ ਕਰਵਾਉਣ ਦੇ ਲਈ ਅਰਜ਼ੀ ਵੀ ਦਿੱਤੀ ਗਈ ਹੈ ਔਰ ਸੰਬੰਧਿਤ ਠੇਕੇਦਾਰਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਕੰਮ ਕੀਤਾ, ਕਾਰਾ ਕੀਤਾ, ਇਸ ਦੇ ਲਈ ਵੀ ਜਿਹੜਾ ਕੀ ਹੈ ਜਾਣਕਾਰੀ ਦਿੱਤੀ ਗਈ ਹੈ। ਪਰ ਹਾਲੇ ਤੱਕ ਪੁਲਿਸ ਨੇ ਇਸ ਮਾਮਲੇ 'ਚ ਜਾਂਚ ਸ਼ੁਰੂ ਬੇਸ਼ੱਕ ਕੀਤੀ ਹੈ, ਪਰ ਕਿਸਾਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਕਿ ਇਹ ਬੀਅਰ ਦੇ ਕੇਨ ਆਏ ਕਿੱਥੋਂ, ਕਿੱਥੋਂ ਆਈਆਂ ਇਹ ਪੇਟੀਆਂ ਸ਼ਰਾਬ ਦੀਆਂ, ਬੀਅਰ ਦੀਆਂ। ਇਸ ਦੇ ਬਾਰੇ ਹਾਲੇ ਤਫਤੀਸ਼ ਹੋਣੀ, ਜਾਂਚ ਹੋਣੀ ਬਾਕੀ ਹੈ। ਦੇਖਦੇ ਹਾਂ ਕਿ ਪਟਿਆਲਾ ਪੁਲਿਸ ਇਸ ਦਾ ਨਤੀਜਾ ਕੱਢ ਕੇ ਕੀ ਦਿੰਦੀ ਹੈ, ਕੀ ਜੜ ਤੱਕ ਜਾਂਦੀ ਹੈ ਜਾਂ ਫਿਰ ਇਸ ਮਾਮਲੇ ਨੂੰ ਵੀ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਜਾਵੇਗਾ।